ਆਮ ਆਦਮੀ ਪਾਰਟੀ ਦੇ ਸਰਪੰਚ ਨੂੰ ਚੱਲਦੇ ਵਿਆਹ 'ਚ ਸਿਰ 'ਚ ਗੋਲੀ ਮਾਰ ਕੇ ਮਾਰ ਦਿੱਤਾ ਜਾਂਦਾ। 50 ਸਾਲ ਦਾ Jarmal Singh, ਜੋ ਵਲਟੋਹਾ ਪਿੰਡ ਦਾ ਸਰਪੰਚ ਸੀ, ਜੋ ਤਰਨਤਾਰਨ ਜ਼ਿਲ੍ਹੇ 'ਚ ਪੈਂਦਾ, 4 ਜਨਵਰੀ 2026 ਨੂੰ ਇੱਕ ਵਿਆਹ ਤੇ ਜਾਂਦਾ ਤੇ ਇਹ ਵਿਆਹ ਹੁੰਦਾ Amritsar ਦੇ ਮੈਰੀਗੋਲਡ ਪੈਲੇਸ 'ਚ। ਸਿਖਰ ਦੁਪਹਿਰੇ ਕਰੀਬ 2:30-3 ਵਜੇ ਵਿਆਹ ਵਾਲੇ ਮੁੰਡੇ ਕੁੜੀ ਦੇ ਪੈਲੇਸ 'ਚੋਂ ਚਲੇ ਜਾਣ ਤੋਂ ਬਾਅਦ ਇਸ ਪੈਲੇਸ 'ਚ ਦੋ ਯੰਗ ਮੁੰਡੇ ਐਂਟਰ ਹੁੰਦੇ ਆ ਤੇ ਬਿਨਾਂ ਕਿਸੇ ਡਰ ਤੋਂ ਕੁਰਸੀ ਤੇ ਬੈਠੇ Jarmal Singh ਦੇ ਪੁਆਇੰਟ ਬਲੈਂਕ ਰੇਂਜ ਤੋਂ ਸਿਰ 'ਚ ਗੋਲੀ ਮਾਰਦੇ ਆ। Jarmal Singh ਨੂੰ ਹਸਪੀਟਲ ਲੈ ਕੇ ਜਾਇਆ ਜਾਂਦਾ, ਪਰ ਉਦੋਂ ਤੱਕ ਉਹਦੀ ਮੌਤ ਹੋ ਚੁੱਕੀ ਸੀ। ਹੁਣ ਨੋਟ ਕਰਨ ਵਾਲੀ ਸਭ ਤੋਂ ਵੱਡੀ ਗੱਲ ਇਹੀ ਸੀ ਕਿ ਇਹ ਕਤਲ ਸ਼ਰੇਆਮ ਕੀਤਾ ਗਿਆ, ਮਤਲਬ ਇਹਨੂੰ ਮਾਰਨ ਆਏ ਮੁੰਡਿਆਂ ਨੇ ਮੂੰਹ ਤੱਕ ਨਹੀਂ ਢਕੇ ਸੀ, ਆਰਾਮ ਨਾਲ ਤੁਰ ਕੇ ਆਏ ਤੇ ਉਹਨੂੰ ਗੋਲੀ ਮਾਰ ਕੇ ਉੱਥੋਂ ਚਲੇ ਗਏ। ਮਤਲਬ ਸ਼ੂਟਰਾਂ ਦੀ ਪਲੈਨਿੰਗ ਤੇ ਟਾਰਗੇਟ ਜਮਾਂ ਕਲੀਅਰ ਸੀ। ਥੋੜੇ ਹੀ ਟਾਈਮ ਬਾਅਦ ਪ੍ਰਭ ਦਸੂਵਾਲ ਤੇ ਡੋਨੀਵਾਲ ਦਾ ਗਰੁੱਪ ਇਹ ਸਾਰੀ ਚੀਜ਼ ਦੀ ਜ਼ਿੰਮੇਵਾਰੀ ਲੈ ਲੈਂਦਾ ਤੇ ਆਮ ਆਦਮੀ ਪਾਰਟੀ ਦੇ ਸਰਪੰਚ Jarmal Singh ਤੇ ਇਹ ਇਲਜ਼ਾਮ ਲਾਉਂਦਾ ਕਿ Jarmal Singh ਨੇ ਪੁਲਿਸ ਨੂੰ 35 ਲੱਖ ਰੁਪਈਆ ਦੇ ਕੇ ਤੇ ਉਹਨਾਂ ਦੇ ਨਾਲ ਜਾ ਕੇ ਪ੍ਰਭ ਦਸੂਵਾਲ ਦਾ ਘਰ ਢਵਾਇਆ। ਤੇ ਇਸ ਤੋਂ ਬਾਅਦ ਪੁਲਿਸ ਦਾ ਬਿਆਨ ਆਉਂਦਾ ਕਿ ਇਸ ਤੋਂ ਪਹਿਲਾਂ ਵੀ Jarmal Singh ਤੇ 3 ਵਾਰ ਹਮਲਾ ਹੋ ਚੁੱਕਿਆ ਤੇ ਉਹ ਛੇਤੀ ਹੀ ਇਹਦੇ ਤੇ ਕਾਰਵਾਈ ਕਰਨਗੇ। ਹੁਣ ਇੱਥੇ ਸਰਕਾਰ ਨੂੰ ਦੋ ਸਵਾਲ ਪੁੱਛਣੇ ਬਣਦੇ ਆ ਕਿ ਜੇ ਤੁਹਾਡੀ ਆਪਦੀ ਹੀ ਪਾਰਟੀ ਦਾ ਸਰਪੰਚ ਕਿਸੇ ਵੀ ਗੈਰ ਕਾਨੂੰਨੀ ਕੰਮ 'ਚ ਇਨਵੋਲਵਡ ਸੀ ਤਾਂ ਉਹਦੇ ਤੇ ਉਦੋਂ ਹੀ ਇਨਵੈਸਟੀਗੇਸ਼ਨ ਕਿਉਂ ਨਹੀਂ ਹੋਈ, ਤੇ ਜੇ ਉਹਦਾ ਸੱਚੀ ਕੋਈ ਕਸੂਰ ਹੁੰਦਾ ਤੇ ਉਹਦੇ ਤੇ ਇਨਵੈਸਟੀਗੇਸ਼ਨ ਹੋਈ ਹੁੰਦੀ ਤਾਂ ਸ਼ਾਇਦ ਅੱਜ ਉਸ ਬੰਦੇ ਦੀ ਜਾਨ ਬਚ ਸਕਦੀ ਸੀ। ਤੇ ਹੁਣ ਆ ਗਿਆ ਦੂਜਾ ਸਵਾਲ ਕਿ ਜੇ Jarmal Singh ਕਿਸੇ ਵੀ ਗੈਰ ਕਾਨੂੰਨੀ ਕੰਮ 'ਚ ਇਨਵੋਲਵਡ ਨਹੀਂ ਸੀ ਤੇ ਉਹਦੀ ਕਿਸੇ ਤਰ੍ਹਾਂ ਦੀ ਵੀ ਕੋਈ ਗਲਤੀ ਨਹੀਂ ਸੀ, ਤਾਂ ਫਿਰ ਇੱਕ ਰੂਲਿੰਗ ਪਾਰਟੀ ਆਪਦੇ ਹੀ ਸਰਪੰਚ ਨੂੰ ਪ੍ਰੋਟੈਕਟ ਕਿਉਂ ਨਹੀਂ ਕਰ ਸਕੀ? Punjab 'ਚ ਆਪਣੇ ਵਰਗੇ ਆਮ ਬੰਦੇ ਦੀ ਸੇਫਟੀ ਤਾਂ ਬਹੁਤ ਦੂਰ ਆ, ਸਰਕਾਰ ਤੋਂ ਆਪਦੀ ਹੀ ਪਾਰਟੀ ਦਾ ਸਰਪੰਚ ਨਹੀਂ ਬਚਾਇਆ ਗਿਆ। ਹੁਣ ਸਰਪੰਚ Jarmal Singh ਦੇ ਮੁੰਡੇ ਨੇ ਆਪਦੇ ਪਿਓ ਤੇ ਲੱਗੇ ਸਾਰੇ ਇਲਜ਼ਾਮਾਂ ਤੋਂ ਸਾਫ਼ ਇਨਕਾਰ ਕਰਤਾ ਤੇ ਮੀਡੀਆ ਨੂੰ ਇਹ ਗੱਲ ਦੱਸੀ ਹੈ ਕਿ ਪ੍ਰਭ ਦਸੂਵਾਲ ਦੇ ਘਰ ਦੇ ਢਾਏ ਜਾਣ 'ਚ ਇਹਨਾਂ ਦੇ ਪਰਿਵਾਰ ਦਾ ਕੋਈ ਹੱਥ ਨਹੀਂ ਸੀ। ਪਰ ਇਹ ਸਾਰੀ ਕਹਾਣੀ ਦਾ ਸੱਚ ਕੀ ਆ, ਉਹ ਆਪਾਂ ਨੂੰ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜਾਊਗਾ।